ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰ ਜੀ, ਜਿਹੜੇ ਆਪਾਂ ਕਬੂਤਰਾਂ ਨੂੰ ਮੂੰਗੀ ਪਾਉਣੇ ਆ, ਮੂੰਗੀ ਤੇ ਵੀਡੀਓ ਪਾ ਰਿਹਾ। ਜੋ ਮੇਰੇ ਨਾਲ ਇੱਕ ਹੋਇਆ ਸੀ, ਬੱਚੇ ਗੁਜ਼ਰ ਗਏ ਸੀਗੇ ਮੇਰੇ, ਤੇ ਉਹਦੇ ਬਾਰੇ ਪਾਉਣਾ। ਪਰ ਬੱਚਿਆਂ ਨੂੰ, ਉਹ ਬੱਚੇ ਗਏ ਸੀ, ਗਲ ਸੁੱਜ ਗਿਆ ਸੀ। ਵੀ ਆਹ ਮੂੰਗੀ ਹੈ, ਇਹ ਮੂੰਗੀ ਹੁਣ ਉੱਤੋਂ ਝੋਨਾ ਲਾਉਣ ਨੂੰ ਤਿਆਰ ਹੋ ਰਹੇ ਨੇ ਤੇ ਮੂੰਗੀ ਅੱਧੀ ਪੱਕ ਗਈ। ਆਹ ਦੇਖੋ, ਅੱਧੀ ਪੱਕ ਗਈ ਤੇ ਅੱਧੀ ਆ ਕੱਚੀ ਆਹ ਮੂੰਗੀ। ਹੁਣ ਇਹ ਝੋਨਾ ਲਾਉਣ ਨੂੰ ਤਿਆਰੀ ਹੋ ਰਹੀ ਹੈ ਤੇ ਅਗਲਾ ਕੀ ਕਰਦਾ ਹੈ, ਇਹ ਤੇ ਦਵਾਈ ਕਰ ਦਿੰਦਾ, ਦਵਾਈ ਕਰ ਦਿੰਦਾ। ਤੇ ਉਹ ਦਵਾਈ ਕਰਤੀ ਤੇ ਆਪਾਂ ਮੂੰਗੀ ਉਵੇਂ ਜਿਵੇਂ ਲੈ ਲੈਂਦੇ ਹਾਂ। ਕਈ ਵਾਰਾਂ ਨੂੰ ਮੇਰੇ ਪਤਾ ਹੀ ਨਹੀਂ ਹੁੰਦਾ ਵੀ ਆਪਾਂ ਮੂੰਗੀ ਤਾਂ ਲੈ ਲਈ ਤੇ ਮੂੰਗੀ ਤੇ ਆਪਾਂ, ਮੇਰੇ ਨਾਲ ਹੋਈ ਹੈ ਇਹ ਗੱਲ। ਤੇ ਵੀਰ ਜੀ, ਇਹ ਜਦੋਂ ਆਪਾਂ ਮੂੰਗੀ ਜਾਂ ਤਾਂ ਇਹਨੂੰ ਮੂੰਗੀ ਨੂੰ ਜੇ ਕੋਈ ਕਿਸੇ ਦੇ ਘਰ ਦੀ ਮੂੰਗੀ ਹੈ ਮੇਰੇ ਵੀਰਾਂ ਦੇ, ਤੇ ਉਹ ਕਬੂਤਰਾਂ ਨੂੰ ਪਾਉਣੀ ਆ ਜਾਂ ਘਰ ਵਾਸਤੇ ਰੱਖਣੀ ਆ, ਫਿਰ ਤਾਂ ਤੋੜੋ ਤੁਸੀਂ ਇਸ ਤਰ੍ਹਾਂ ਡੁੰਗੋ, ਇਸ ਤਰ੍ਹਾਂ ਐਂ ਡੁੰਗੋ ਇਹਨੂੰ, ਡੁੰਗ ਕੇ ਜਾਂ 10 ਕਿੱਲੋ ਜਾਂ 20 ਕਿੱਲੋ ਜਾਂ ਮਣ ਇਸ ਤਰ੍ਹਾਂ। ਨਾਲੇ ਤਾਂ ਤੁਸੀਂ ਆਪਦੇ ਘਰ ਵਾਸਤੇ ਰੱਖਣੀ ਹੈ ਮੂੰਗੀ, ਤੇ ਜੇ ਜਾਨਵਰਾਂ ਵਾਸਤੇ ਰੱਖਣੀ ਹੈ ਤਾਂ ਇਸ ਤਰ੍ਹਾਂ ਕਰਕੇ ਜਾਨਵਰਾਂ ਨੂੰ ਵੀ ਤੁਸੀਂ ਮੂੰਗੀ ਕਿਤੋਂ ਦੇਸੀ ਜਿਵੇਂ ਹੱਥੀਂ ਤੋੜੀ ਮਿਲ ਜੇ ਤਾਂ ਬਿਹਤਰ ਹੈ। ਤੇ ਜਦੋਂ ਤੁਸੀਂ ਮੂੰਗੀ ਇਹ ਦਵਾਈ ਕਰੀ ਪਾਤੀ ਮੂੰਗੀ ਤੇ, ਤੇ ਉਦੋਂ ਬਾਅਦ ਤੁਹਾਡੇ ਬੱਚਿਆਂ ਦਾ ਗਲ ਫੜ ਲੂਗੀ ਮੂੰਗੀ ਜਿਹੜੀ ਦਵਾਈ ਕਰੀ ਹੈ, ਤੇ ਬੱਚੇ ਤੁਹਾਡੇ ਨੁਕਸਾਨ ਹੋ ਜੂਗਾ। ਤੇ ਵੀਰ ਜੀ, ਇਹ ਗੱਲ ਮੈਂ ਪਰਤਿਆਈ ਹੋਈ ਹੈ। ਮੈਨੂੰ ਕੀ ਪਤਾ ਲੱਗਿਆ, ਮੇਰੇ ਦੋ ਬੱਚਿਆਂ ਦੇ ਇੱਥੋਂ ਗਲ ਸੁੱਜ ਗਏ ਜਦੋਂ ਮੈਂ ਮੂੰਗੀ ਪਾਤੀ, ਪਰ ਮੈਨੂੰ ਇਸ ਗੱਲ ਦਾ ਨਾ ਪਤਾ ਲੱਗਿਆ ਵੀ ਬੱਚੇ ਕਿਉਂ ਮਰ ਗਏ। ਅੱਛਾ ਜੀ, ਕੀ ਕਰਿਆ, ਜਦੋਂ ਬੱਚੇ ਮਰ ਗਏ ਤੇ ਉਦੋਂ ਬਾਅਦ ਮੁੰਡਾ ਮਸ਼ੀਨ ਤੇ ਮੂੰਗੀ ਵੱਢਣ ਵਗ ਗਿਆ। ਜਦੋਂ ਮੂੰਗੀ ਵੱਢਣ ਵਗ ਗਿਆ ਤੇ ਉਹ ਤੋੜੇ ਦਾਣੇ ਐ ਤੋੜੇ ਤੇ ਉਹ ਖਾ ਜੇ, ਤੋੜੇ ਖਾ ਜੇ ਆਹ ਫਲੀਆਂ ਦਵਾਈ ਕਰੀ ਹੋਈ ਤੇ। ਤੇ ਆਥਣੇ ਉਹਦਾ ਗਲ ਫੜ ਲਿਆ, ਜਾਣੀ ਇੱਥੋਂ ਗਲ ਰੁਕ ਗਿਆ ਦਵਾਈ ਨਾਲ। ਤੇ ਫੇਰ ਪਤਾ ਲੱਗਿਆ ਵੀ ਮੈਨੂੰ ਵੀ ਮੂੰਗੀ ਪਾਈ ਸੀ ਜਾਨਵਰਾਂ ਨੂੰ, ਤਾਂ ਕਰਕੇ ਇਹ ਮਤਲਬ ਤੇਰੇ ਬੱਚਿਆਂ ਦਾ ਗਲ ਫੜ ਲਿਆ। ਤੇ ਵੀਰ ਜੀ, ਇਹ ਜਿਹੜੀ ਮੂੰਗੀ ਹੈ, ਇਹ ਮੂੰਗੀ ਮੈਂ ਨਹੀਂ ਕਹਿੰਦਾ ਵੀ ਨਾ ਪਾਓ, ਪਾਓ ਜ਼ਰੂਰ, ਪਰ ਮੂੰਗੀ ਜੇ ਹੱਥੀਂ ਤੋੜੋਗੇ ਜਾਂ ਤੁਹਾਨੂੰ ਕਿਤੋਂ ਬਿਨਾਂ ਦਵਾਈ ਵਾਲੀ ਮਿਲ ਜੇ ਤਾਂ ਬਹੁਤ ਵਧੀਆ ਗੱਲ ਹੈ। ਤੇ ਇਸ ਕਰਕੇ ਮੈਂ ਵੀ ਮੂੰਗੀ ਤੇ ਪਾਈ ਹੋਈ ਹੈ ਵੀਡੀਓ ਵੀ ਅੱਜ ਮੈਂ ਪਰਤਿਆਈ ਹੋਈ ਗੱਲ ਹੈ ਵੀ ਮੂੰਗੀ ਜੇ ਕਿਸੇ ਤੋਂ ਮਿਲਦੀ ਹੈ ਤਾਂ ਹੱਥੀਂ ਤੋੜੀ ਮੂੰਗੀ ਇਸ ਤਰ੍ਹਾਂ ਕਰਕੇ ਆਪਾਂ ਮਣ 20 ਸੇਰ ਕੋਈ ਖੇਤਾਂ ਵਾਲੇ ਘਰ ਵਾਸਤੇ ਵੀ ਤੋੜੋ ਤੇ ਜਾਨਵਰਾਂ ਵਾਸਤੇ ਜੇ ਲੈਣੀ ਹੈ ਮੂੰਗੀ ਕਿਸੇ ਤੋਂ, ਆਪਣੇ ਆਂਢੀ ਗੁਆਂਢੀ ਖੇਤਾਂ ਦੇ ਵਿੱਚੋਂ ਆਪਾਂ ਨੂੰ ਮਿਲ ਜਾਂਦੀ ਹੈ। ਤੇ ਵੀਰ ਜੀ, ਇਹ ਨਾ ਮੂੰਗੀ ਤੁਸੀਂ ਜਾਂ ਤਾਂ ਤੁੜਵਾ ਲਓ ਦਿਹਾੜੀ ਦੇ ਕੇ, ਤੇ ਜਾਂ ਆਪ ਕਿਸੇ ਤੋਂ ਮਤਲਬ ਬਿਨਾਂ ਦਵਾਈ ਵਾਲੀ ਮੂੰਗੀ ਲਓ ਅਤੇ ਫਿਰ ਜਾਨਵਰਾਂ ਨੂੰ ਪਾਓ ਅਤੇ ਫਿਰ ਨੁਕਸਾਨ ਨਹੀਂ ਕਰਦੀ। ਜੇ ਤੁਸੀਂ ਮੂੰਗੀ ਦਵਾਈ ਵਾਲੀ ਪਾਤੀ ਤਾਂ ਹੋ ਸਕਦਾ ਤੁਹਾਡੇ ਬੱਚਿਆਂ ਦਾ ਨੁਕਸਾਨ ਹੋਵੇ। ਅਤੇ ਇੰਨੀ ਕੁ ਵੀਰ ਜੀ ਜਾਣਕਾਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।